ਜਾਨ ਮਾੜੇ ਕਰਮ ਕਰਦਾ ਹੈ ਤੇ ਉਹਦੇ ਕੀਤੇ ਕੋਈ ਪਹਿਲੇ ਪੁੰਨ ਵੀ ਸੜਨੇ ਸ਼ੁਰੂ ਹੋ ਜਾਂਦੇ ਨੇ ਕਈ ਵਾਰੀ ਇਨਸਾਨ ਚੰਗੇ ਕਰਮ ਕਰਦਾ ਹੈ ਅਜ ਮਹਾਰਾਜ ਅੱਗੇ ਬਚਨ ਕਰਨਗੇ ਬੰਦਗੀ ਕਰਦਾ ਹੈ ਸਿਮਰਨ ਕਰਦਾ ਹੈ ਭਲਾਈ ਕਰਦਾ ਹੈ ਮਨ ਦੀ ਨਿਰਮਲਤਾ ਹੀ ਰੱਖਦਾ ਹੈ ਉਹਦੇ ਕੀਤੇ ਹੋਏ ਪਾਪ ਕਰਮ ਵੀ ਖਤਮ ਹੋ ਜਾਂਦੇ ਫਿਰ ਦੁਹਰਾਵਾਂਗੇ ਇਹਨੂੰ ਸੌਖਾ ਸਮਝਣ ਲਈ ਸਾਡੇ ਇਤਿਹਾਸ ਵਿੱਚ ਇੱਕ ਸਾਖੀ ਹੈ ਧੰਗੁਰੂ ਨਾਨਕ ਸਾਹਿਬ ਜੀ ਦੇ ਵੇਲੇ ਦੀ ਕਿ ਮਹਾਰਾਜ ਸੱਚੇ ਪਾਤਸ਼ਾਹ ਕਰਤਾਰਪੁਰ ਆਪਣਾ ਵਸੇਬਾ ਰੱਖ ਰਹੇ ਨੇ ਤੇ ਸਿੱਖ ਜਿਹੜੇ ਨੇ ਉਹ ਧਰਮਸ਼ਾਲਾ ਵਿੱਚ ਆਉਂਦੇ ਨੇ ਆ ਕੇ ਸਤਿਗੁਰਾਂ ਤੋਂ ਬਚਨ ਸੁਣਦੇ ਨੇ ਤੇ ਇਹ ਵੀ ਹੈ ਸੰਗਤ ਜੀ ਮਹਾਰਾਜ ਜੀ ਨੇ 18 ਸਾਲ ਕਰਤਾਰਪੁਰ ਆਪਣੇ ਖੱਤੀ ਖੇਤੀ ਕੀਤੀ ਆਪ ਹਲ ਵਾਇਆ ਹੈ ਜੀ 18 ਸਾਲ ਮਹਾਰਾਜ ਜੀ ਨੇ ਉੱਥੇ ਟਿਕਾਣਾ ਰੱਖਿਆ ਤੇ ਉਹ ਭਾਈ ਸਾਹਿਬ ਦੇ ਮੁਤਾਬਕ ਭਾਈ ਗੁਰਦਾਸ ਸਾਹਿਬ ਜੀ ਕਰਤਾਰਪੁਰ ਦੀਆਂ ਕਈ ਕਟਨਾਵਾਂ ਨੂੰ ਆਪਣੀਆਂ ਆਪਣੀ ਵਾਰ ਵਿੱਚ ਦਵਾਰਾਂ ਵਿੱਚ ਦਰਜ ਕਰਦੇ ਨੇ ਉਹ ਤਾਂ ਇੱਥੋਂ ਤੱਕ ਕਹਿੰਦੇ ਨੇ ਮਹਾਰਾਜ ਜਦੋਂ ਕੀਰਤ ਕਰ ਰਿਆ ਖੇਤਾਂ ਵਿੱਚ ਕੰਮ ਕਰ ਰਹੇ ਨੇ ਖੇਤਾਂ ਵਿੱਚ ਕੰਮ ਕਰਦੇ ਹੋਏ ਜਿਹੜੇ ਗੁਰਸਿੱਖ ਨਾਲ ਨੇ ਸਤਿਗੁਰੂ ਆਪਣੇ ਮੁਖਾਰ ਬਿੰਦ ਤੋਂ ਅੰਮ੍ਰਿਤ ਵਚਨ ਉਚਾਰਨ ਕਰਦੇ ਨੇ ਸਿੱਖ ਉਹਨਾਂ ਨਾਲ ਕੀਰਤਕਾਰ ਕਰਦੇ ਨੇ ਤੇ ਸੁਣਨ ਵਾਲਿਆਂ ਦੇ ਅੰਦਰ ਪੂਰਨ ਟਿਕਾਹ ਹੋ ਜਾਂਦਾ ਹੈ ਤੇ ਗੁਰੂ ਨਾਨਕ ਸਾਹਿਬ ਦੇ ਬਚਨ ਸੁਣ ਕੇ ਅੰਦਰ ਅਨਹਦ ਨਾਦ ਚੱਲਣ ਲੱਗ ਪੈਂਦਾ ਹੈ ਕਿ ਅੰਦਰ ਨਾਮ ਦੀ ਰੋਹ ਚੱਲ ਪੈਂਦੀ ਹੈ ਭਾਈ ਸਾਹਿਬ ਜੀ ਦਾ ਬਚਨ ਹੈ ਕਿ ਫਿਰ ਬਾਬਾ ਆਇਆ ਕਰਤਾਰਪੁਰ ਭੇਕ ਉਦਾਸੀ ਸਕਲ ਉਤਾਰਾ ਪਹਿਰ ਸੰਸਾਰੀ ਕਪੜੇ ਮੰਜੀ ਬੈਠ ਗਿਆ ਅਵਤਾਰਾ ਭਾਈ ਸਾਹਿਬ ਕਹਿੰਦੇ ਮਹਾਰਾਜ ਮੰਝੇ ਤੇ ਬੈਠਦੇ ਸਨ ਗ੍ਰਿਸ਼ਤੀਆਂ ਵਾਲੇ ਕਪੜੇ ਪਾਉਂਦੇ ਸਨ ਜਿਵੇਂ ਆਮ ਕਿਰਤਕਾਰ ਵਾਲੇ ਖੇਤਾਂ ਵਿੱਚ ਕੰਮ ਕਰਨ ਵਾਲੇ ਕਿਸਾਨ ਕਪੜੇ ਪਾਉਂਦੇ ਪਹਿਰ ਸੰਸਾਰੀ ਕਪੜੇ ਮੰਜੀ ਬੈਠ ਗਿਆ ਅਵਤਾਰਾ ਬਾਣੀ ਮੁਖੋਂ ਉਚਾਰੀ ਹੈ ਸੱਚੇ ਪਾਤਸ਼ਾਹ ਆਪਣੇ ਮੁਖ ਤੋਂ ਬਾਣੀ ਉਚਾਰਦੇ ਬਾਣੀ ਮੁਖੋ ਉਚਾਰੀਐ ਖੋਏ ਰੁਸ਼ਨਾਈ ਮਿਟੇ ਅੰਧਿਆਰਾ ਉਸ ਬਾਣੀ ਦੇ ਪ੍ਰਕਾਸ਼ ਨਾਲ ਮਨੁੱਖਾਂ ਦੇ ਅੰਦਰ ਦੀ ਅਗਿਆਨਤਾ ਦਾ ਹਨੇਰਾ ਖਤਮ ਹੁੰਦਾ ਤੇ ਰੁਖਾਨੀ ਪ੍ਰਕਾਸ਼ ਹੁੰਦਾ ਮਹਾਰਾਜ ਕਹਿੰਦੇ ਖੋਏ ਰੁਸ਼ਨਾਈ ਮਿਟੇ ਅੰਧਿਆਰਾ ਗਿਆਨ ਗੋਸ਼ਟ ਚਰਚਾ ਸਦਾ ਖੇਤਾਂ ਵਿੱਚ ਕੰਮ ਕਰਦੇ ਆ ਸੰਗਤ ਜੀ ਕੋਈ ਅੱਜ ਦੀ ਤਰ੍ਹਾਂ ਵੀ ਵੱਖਰੇ ਅਖਾਲ ਬੁੱਕ ਕਰਕੇ ਚਲੋ ਅੱਜ ਤਾਂ ਸਿਸਟਮ ਹੈ ਨਹੀਂ ਇੱਥੇ ਵਿਚਾਰ ਗੋਸ਼ਟੀ ਹੁੰਨੀ ਬਾਬਾ ਜੀ ਖੇਤਾਂ ਦੇ ਵਿੱਚ ਹੀ ਕੰਮ ਕਰ ਰਿਹਾ ਨਾਲੇ ਰੂਖਾਨੀਅਤ ਵਿਚਾਰ ਚਰਚਾ ਹੁੰਦੀ ਪਈ ਹੈ ਭਾਈ ਸਾਹਿਬ ਕਹਿੰਦੇ ਨੇ ਗਿਆਨ ਗੋਸ਼ਟ ਚਰਚਾ ਸਦਾ ਅਨਹਦ ਸ਼ਬਦ ਉਠੇ ਤੁਨ ਘਾਰਾ ਕਰਤਾਰਪੁਰ ਦੇ ਖੇਤਾਂ ਵਿੱਚ ਸੱਚੇ ਪਾਤਸ਼ਾਹ ਜਦੋਂ ਸ਼ਬਦ ਦੀ ਬਾਣੀ ਦੀ ਪਰਮਾਤਮਾ ਦੀ ਅੰਮ੍ਰਿਤ ਬਚਨਾਂ ਦੀ ਝੜੀ ਲਾਉਂਦੇ ਨੇ ਹੱਥ ਸਿੱਖਾਂ ਦੇ ਕਾਰਵਲ ਹੁੰਦੇ ਨੇ ਤੇ ਚਿੱਤ ਉਹਨਾਂ ਦਾ ਕਰਤਾਰਵਲ ਹੁੰਦਾ ਹੈ ਉਕਾਰ ਤੇ ਕਰਤਾਰ ਨਾਲ ਜੁੜੇ ਕੋਈ ਜਿਹੜੇ ਗੁਰਸਿੱਖ ਨੇ ਉਹਨਾਂ ਦੇ ਅੰਦਰ ਵਹਿਗੁਰੂ ਜਿਹਦੇ ਨਾਮ ਦਾ ਪ੍ਰਵਾਹ ਚੱਲਦਾ ਉੱਥੋਂ ਦੀ ਘਟਨਾ ਹੈ ਕਿ ਮਹਾਰਾਜ ਜੀ ਦੇ ਚਰਨਾਂ 'ਚ ਸਿੱਖ ਹੁੰਦੇ ਨੇ ਇਹ ਦੋ ਜਣੇ ਬੜੇ ਗੂੜੇ ਮਿੱਤਰ ਨੇ ਇੱਕ ਬੰਦੇ ਦਾ ਸੁਭਾਅ ਏ ਉਹ ਰੋਜ਼ ਵੇਸ਼ਵਾ ਦੇ ਦਰ ਤੇ ਜਾਂ ਕਹਿ ਲਓ ਕਿ ਉਹ ਮਾੜੇ ਕਰਨ ਵਾਲੇ ਪਾਸੇ ਜਾਂਦਾ ਵਿਵਚਾਰੀ ਸੁਭਾਅ ਦਾ ਬੰਦਾ ਹੈ ਦੂਸਰਾ ਜਿਹੜਾ ਉਹ ਬੜਾ ਨੇਕਪੁਰਖ ਹੈ ਉਹ ਆਪਣੇ ਘਰੋਂ ਆਉਂਦਾ ਤੇ ਧੰਗ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਕੋਲ ਧਰਮਸ਼ਾਲਾ ਪਹੁੰਚ ਉਹ ਕੀਰਤਨ ਕਾ ਪਾਠ ਜੋ ਉੱਤੇ ਸਤਿਗੁਰੂ ਰਹਿਮਤਾਂ ਕਰਦੇ ਨੇ ਉਹਨੂੰ ਆਤਮਿਕ ਤੌਰ ਤੇ ਪੁੰਚਦਾ ਹੈ ਪਰ ਉਹ ਰੋਜ਼ ਪ੍ਰੇਰਦਾ ਦੂਜੇ ਨੂੰ ਮੈਂ ਬੇਨਤੀ ਜਿਹੜੀ ਕਰ ਲੱਗਾ ਫਿਰ ਮੈਂ ਗੱਲ ਰਿਪੀਟ ਕਰਦੇ ਆਂ ਵੀ ਆਪਾਂ ਸਾਖੀ ਕਿਉਂ ਲਈ ਹੈ ਮਰਜ਼ ਕੀਤੀ ਕਈ ਵਾਰੀ ਬੰਦੇ ਦੇ ਭਾਗ ਜਾਗ ਪਹਿਣ ਚੰਗੇ ਕਰਮ ਏਨੇ ਵਰਤਮਾਨ ਵਿੱਚ ਕਰਦਾ ਹੈ ਉਦੇ ਮਾੜੇ ਕਰਨ ਸੜ ਜਾਂਦੇ ਨੇ ਉਹਦੇ ਪੁੰਨ ਇੰਨੇ ਵੱਧ ਜਾਂਦੇ ਨੇ ਪਾਪਾਂ ਦਾ ਖਾਤਮਾ ਹੋ ਜਾਂਦਾ ਹੈ ਕਈ ਵਾਰੀ ਬੰਦੇ ਨੇ ਪੂਰਬਲੇ ਪੁੰਨ ਕੀਤੇ ਹੋਣ ਯਾਦ ਰੱਖਿਓ ਵਰਤਮਾਨ ਵਿੱਚ ਪਾਪ ਇੰਨੇ ਕਰਦਾ ਹੈ ਸੱਚ ਹੈ ਕਿ ਬੰਦਾ ਆਪਣੇ ਪੁੰਨਾਂ ਦਾ ਵੀ ਭੋਗ ਪਾ ਲੈਂਦਾ ਹੁਣ ਉਹ ਸਿੱਖ ਪ੍ਰੇਰਦਾ ਹੈ ਵੀ ਤੂੰ ਆ ਮੇਰੇ ਨਾਲ ਤੂੰ ਸਤਗੁਰਾਂ ਦੀ ਸੰਗਤ ਵਿੱਚ ਧਰਮਸ਼ਾਲਾ ਵਿੱਚ ਚੱਲ ਉਹ ਅੱਗੋਂ ਉੱਤਰ ਦਿੰਦਾ ਤੂੰ ਕਿਹੜੇ ਪਾਸੇ ਚੱਲ ਪਿਆਖੇ ਇੱਥੇ ਮਨੁੱਖ ਪਰਮਾਤਮਾ ਨੇ ਜਿਹੜੇ ਪੈਦਾ ਕੀਤੇ ਨੇ ਸਾਰਿਆਂ ਦਾ ਸੁਭਾਅ ਇੱਕੋ ਜਿਹਾ ਥੋੜਾ ਹੈ ਜੀ ਇੱਥੇ ਕਿਸੇ ਬੰਦੇ ਦੀ ਮੰਜ਼ਲ ਪਰਮਾਤਮਾ ਪਰਮੇਸ਼ਵਰ ਗੁਰਬਾਣੀ ਨਾਮ ਹੈ ਕਿਸੇ ਦੀ ਮੰਜ਼ਲ ਵਾਸ਼ਨਾ ਤੇ ਸੰਸਾਰਿਕ ਪਦਾਰਥ ਨੇ ਹਰ ਇੱਕ ਦੀ ਆਪੋ ਆਪਣੀ ਬਿਰਤੀ ਹੈ ਸੁਭਾਅ ਵੀ ਵੱਖਰੇ ਨੇ ਇੱਥੇ ਬੋਲੀਆਂ ਵੀ ਵਕਰੀਆਂ ਨੇ ਕਿੱਥੇ ਦੀ ਜ਼ਬਾਨ ਬੋਲਦਾ ਤੇ ਤੁਰ ਅੰਦਰ ਨੂੰ ਸਕੂਨ ਦਿੰਦੀ ਏ ਕੋਈ ਬੰਦਾ ਬੋਲਦਾ ਪਿਆਰੋ ਟਿਕਿਆਂ ਖੋਆਂ ਦੇ ਅੰਦਰ ਵੀ ਫੂਕ ਕੇ ਰੱਖ ਜਾਂਦਾ ਮਹਾਰਾਜ ਜੀ ਐਵੇਂ ਬਚਨ ਨਹੀਂ ਕਿਹਾ ਕਿ ਬਿਰਖੇ ਗੀੜ ਸਭ ਜੰਤੀ ਇਕੱਠੇ ਇੱਕ ਤੱਤੇ ਇੱਕ ਬੋਲਨ ਮਿੱਠੇ ਕੋਈ ਮਿਠਾਸ ਭਰੇ ਬੋਲ ਅੰਮ੍ਰਿਤ ਬੋਲ ਬੋਲਦੇ ਆ ਕਈ ਅਸਲ ਚ ਕੂੜ ਝੂਠ ਤੇ ਕੋਈ ਗੁਸੈਲੇ ਹਮੇਸ਼ਾ ਕ੍ਰੋਧ ਦਰਿੰਦੇ ਨੇ ਬਿਰਖੇ ਹੀੜ ਸਭ ਜੰਤੀ ਇਕੱਠੇ ਇੱਕ ਤੱਤੇ ਇੱਕ ਬੋਲਨ ਮਿੱਠੇ ਅਸਤ ਆਦੋਦ ਬਿਆ ਉੱਠ ਚੱਲੇ ਜਿਉਂ ਜਿਉਂ ਆਦ ਵਿਖਾਨੀਆਂ ਉਹ ਸਿੱਖੋਂ ਨੂੰ ਕਹਿੰਦਾ ਮੇਰੇ ਨਾਲ ਚੱਲ ਤੋ ਉਹ ਕਹਿੰਦਾ ਨਹੀਂ ਖਾਣਾ ਪੀਣਾ ਮੌਚ ਪਰ ਇੱਕ ਦਿਨ ਉਹ ਮੇਥ ਲੈਂਦੇ ਨੇ ਕਿ ਤੂੰ ਧਰਮਸ਼ਾਲਾ ਚ ਚੱਲਾ ਹੈ ਮੈਂ ਤੈਨੂੰ ਦੇਖਾਂਗਾ ਕੀ ਪ੍ਰਾਪਤ ਹੁੰਦਾ ਹੈ ਮੈਂ ਮਾੜੇ ਰਸਤੇ ਤੇ ਚੱਲਾਂ ਤੂੰ ਚੰਗੇ ਕਰਮ ਕਰਨ ਲੱਗਾਂ ਮੈਂ ਮਾੜਾ ਕਰਮ ਕਰਨ ਲੱਗਾ ਤੇਰੇ ਨਜ਼ਰਾਂ ਚ ਮੈਂ ਦੇਖਾਂਗਾ ਮਾੜੇ ਕਰਮ ਚ ਮੈਨੂੰ ਕੀ ਮਿਲਦਾ ਹੈ ਮੈਂ ਗੱਲ ਛੋਟੀ ਕਰਾਂ ਕਿਆ ਜਾਂਦਾ ਵੀ ਦੋਨੋਂ ਵਾਪਸ ਆਏ ਜਿਹੜਾ ਸੰਗਤ ਕਰਕੇ ਆਇਆ ਰਸਤੇ ਵਿੱਚ ਉਹਦੇ ਪੈਰਾਂ ਵਿੱਚ ਸੋਲ ਚੁੱਭ ਗਏ ਉਹਦੇ ਸੂਲ ਦੇ ਨਾਲ ਪੈਰਾਂ ਦੀਆਂ ਤਲੀਆਂ ਦੇ ਵਿੱਚੋਂ ਖੂਨ ਨਿਕਲਣ ਲੱਗ ਪਿਆ ਤੇ ਦੂਸਰਾ ਬੰਦਾ ਜਿਹੜਾ ਮਾੜੇ ਕਰਮ ਆਇਆ ਉਹਨੂੰ ਵੀ ਠੁੱਡਾ ਲੱਗਾ ਉਹਨੇ ਜੋ ਠੁੱਡਾ ਲੱਗਾ ਦੇਖਿਆ ਜੋ ਸਾਖੀਕਾਰ ਕਹਿੰਦੇ ਨੇ ਕਿ ਉੱਥੇ ਬਰਤਨ ਭਾਂਡਾ ਦੇਖ ਸੀ ਜੀ ਉਹਨੇ ਹੱਥ ਮਾਰਿਆ ਉੱਤੇ ਸੋਨੇ ਦੀਆਂ ਮੋਹਰਾਂ ਸਨ ਤੇ ਥੱਲੇ ਕੋਲੇ ਕੋਲੇ ਸਨ ਸਾਖੀ ਸਿਰਫ ਸਮਝਾਉਣ ਵਾਸਤੇ ਇੱਕ ਤਰੀਕਾ ਹੈ ਜੀ ਹੁਣ ਦੋਨੋਂ ਇਕੱਠੇ ਹੋ ਗਏ ਉਹ ਪੁੱਛਦਾ ਤੈਨੂੰ ਕੀ ਮਿਲਿਆ ਸਤ ਸੰਗਤ ਕਰਨ ਵਾਲਾ ਕਹਿੰਦਾ ਮੇਰੇ ਤੇ ਪੈਰਾਂ ਚ ਸੂਲ ਚੁਭ ਗਏ ਤੇ ਉਹ ਇੰਨੀ ਡੂੰਗੀ ਚੁੱਭੀ ਕਿ ਖੂਨ ਨਿਕਲਿਆ ਸੋਜਿਸ਼ ਹੋ ਰਹੀ ਏ ਤੇ ਚੀਸ ਉੱਠਦੀ ਏ ਪੀੜ ਦੀ ਉਹਨੂੰ ਪੁੱਛਦਾ ਤੈਨੂੰ ਕੀ ਲੱਭਾ ਉਹਨੇ ਕਿਹਾ ਅਦੇਕ ਮੈਨੂੰ ਸੋਨੇ ਦੀਆਂ ਮੋਹਰਾਂ ਲੱਭੀਆਂ ਹੁਣ ਤੂੰ ਦੱਸ ਮੈਂ ਠੀਕ ਆ ਕਿ ਤੂੰ ਪਰ ਸਿੱਖ ਬੜੀ ਆਸਥਾ ਵਾਲਾ ਸੀ ਜੀ ਉਹਨੇ ਕਿਹਾ ਮੈਨੂੰ ਪੂਰਾ ਯਕੀਨ ਏ ਠੀਕ ਮੈਂ ਹੀ ਹੋਵਾਂਗਾ ਭਾਵੇਂ ਸੂਲ ਚੁੱਭੀ ਖੈ ਪਰ ਇਸ ਗੱਲ ਦਾ ਨਿਰਣਾ ਮੇਰੇ ਸਤਿਗੁਰੂ ਜੀ ਕਰਨਗੇ ਉਹ ਜਦੋਂ ਮਹਾਰਾਜ ਜੀ ਕੋਲ ਆਉਂਦੇ ਆ ਤੇ ਦੋਨੋਂ ਆਪਣਾ ਆਪਣਾ ਪੱਖ ਰੱਖਦੇ ਆ ਤੇ ਧੰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਫਿਰ ਕਹਿੰਦੇ ਆ ਕਿ ਭਾਈ ਜਿਨੂੰ ਸੂਲ ਚੁੱਭੀ ਤੂੰ ਚੰਗਾ ਰਹਿ ਗਿਆ ਜਿਨੂੰ ਮੋਹਰਾਂ ਲੱਭੀਆਂ ਇਹ ਗਵਾ ਚੁੱਕਾ ਹੈ ਮਹਾਰਾਜ ਜੀ ਕਿਉਂ ਉਹ ਵੀ ਬੰਦਾ ਥੋੜਾ ਜਿਹਾ ਚੁਕੰਨਾ ਹੋ ਗਿਆ ਜੀ ਮੈਨੂੰ ਮੋਹਰਾਂ ਲੱਭੀਆਂ ਕਿਵੇਂ ਗਵਾ ਗਿਆ ਉੱਥੇ ਫਿਰ ਸਤਿਗੁਰੂ ਕਹਿੰਦੇ ਨੇ ਭਾਈ ਸਿੱਖਾ ਤੂੰ ਰੋਜ ਧਰਮਸ਼ਾਲਾ ਵਿਚ ਆਉਨੇ ਤੂੰ ਕੀਰਤਨ ਪਾਠ ਨਾਮ ਬਾਣੀ ਸੇਵਾ ਸਿਮਰਨ ਹਿਰਦੇ ਦੀ ਨਿਰਮਲਤਾ ਨਾਲ ਚੱਲਨੇ ਜੇ ਤੂੰ ਮਾੜੇ ਰਸਤੇ ਤੇ ਚੱਲਦਾ ਮਾੜੇ ਕਰਮ ਕਰਦਾ ਉਹਨਾਂ ਕਰਮਾਂ ਦੀ ਬਦੌਲਤ ਉਹਨਾਂ ਕਰਮਾਂ ਦੇ ਪਿੱਛੇ ਲਾ ਕੇ ਤੇਰੇ ਤੋਂ ਕਤਲ ਹੋਣਾ ਤੇ ਤੈਨੂੰ ਸੂਲੀ ਚਾੜਿਆ ਜਾਣਾ ਸੀ ਯਾਦ ਰੱਖੀ ਤੇਰੇ ਚੰਗੇ ਕਰਮਾਂ ਨੇ ਉਹ ਸੰਚਿਤ ਕਰਮ ਬਦਲ ਦਿੱਤੇ ਪਾਪ ਕਰਮ ਸਾੜ ਦਿੱਤੇ ਜਿਹੜੀ ਸੋਲੀ ਬਣਨੀ ਸੀ ਪਿਆਰਿਆ ਉਹ ਸਿਰਫ ਸੂਲ ਬਣ ਗਈ ਉਹਨੂੰ ਕਹਿਣ ਲੱਗੇ ਜੇ ਤੂੰ ਚੰਗੇ ਰਸਤੇ ਤੇ ਚੱਲਦਾ ਜਿੱਥੇ ਤੈਨੂੰ ਠੁੱਡਾ ਵਜੇ ਥੋੜੀਆਂ ਮੋਹਰਾਂ ਮਿਲੀਆਂ ਨੇ ਥੱਲੇ ਕੋਲੇ ਨੇ ਕਿਉਂਕਿ ਤੇਰੇ ਪਾਪ ਕਰਮਾਂ ਨੇ ਸੋਨੇ ਨੂੰ ਵੀ ਕੋਲਾ ਬਣਾ ਦਿੱਤਾ ਹੁਣ ਮੈਂ ਸਾਖੀ ਦਾ ਸਿਰਫ ਤਤ ਭਾਵ ਇੰਨਾ ਕ ਲਿਆਕ ਹੈ ਕਿ ਬੰਦਾ ਚੰਗੇ ਕਰਮਾਂ ਕਰਨ ਲੱਗ ਪਵੇ ਮਾੜੇ ਭੜੇ ਦਿਨ ਵੀ ਕੱਟੇ ਜਾਂਦੇ ਆ ਮਾੜੇ ਦਿਨਾਂ ਤੋਂ ਵੱਜ ਜਾਂਦਾ ਹੈ ਤੇ ਜੇ ਬੰਦਾ ਕਰਮ ਹੀ ਮਾੜੇ ਕਰੀ ਜਾਏ ਤੇ ਜੋ ਕੋਈ ਜ਼ਿੰਦਗੀ ਵਿੱਚ ਪ੍ਰਾਪਤ ਹੋਣਾ ਹੁੰਦਾ ਹੈ ਨਾ ਪਿਆਰੋ ਉਹ ਵੀ ਖੱਥਾਂ ਵਿੱਚੋਂ ਨਿਕਲ ਜਾਂਦਾ ਹੈ